ਜ਼ਹਿਰੀਲੀ ਸ਼ਰਾਬ ਪੀ ਕੇ ਮਰਨ ਵਾਲੇ ਪੰਜਾਬੀਆਂ ਦੀ ਗਿਣਤੀ ਵੱਧ ਗਈ ਆ, 23 ਗਿਣਤੀ ਹੋ ਗਈ ਆ। ਪਹਿਲਾਂ 15 ਤੋਂ ਸ਼ੁਰੂਆਤ ਹੋਈ, 18 ਹੋਈ, 20 ਹੋਈ, 21 ਹੋਈ ਤੇ ਹੁਣ 23 ਲੋਕਾਂ ਦੀ ਮੌਤ ਦੀ ਖਬਰ ਆ ਗਈ ਆ। ਮਜੀਠਾ ਖੇਤਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਇਸ ਵੇਲੇ ਸੱਥਰ ਵਿਛੇ ਆ। ਲੋਕਾਂ ਦੇ ਘਰਾਂ ਦੇ ਵਿੱਚ ਇਸ ਵੇਲੇ ਵੈਣ ਪੈ ਰਹੇ ਆ। ਮਾਵਾਂ ਜਿਹੜੀਆਂ ਤੁਰ ਨਹੀਂ ਸਕਦੀਆਂ, ਉਹ ਇਹ ਗੱਲ ਕਹਿੰਦੀਆਂ ਕਿ ਸਾਡੇ ਪੁੱਤ ਕਿਹੜੇ ਰਾਹ ਦੇ ਉੱਤੇ ਤੁਰ ਪਏ ਸੀ ਤੇ ਕਿਹੜੇ ਰਾਹ ਦੇ ਉੱਤੇ ਤੋਰ ਦਿੱਤੇ ਗਏ ਸੀ। ਭੈਣਾਂ ਜਿਹੜੀਆਂ ਇਹ ਗੱਲ ਕਹਿੰਦੀਆਂ ਕਿ ਮੇਰਾ ਵੀਰ ਇਸ ਰਾਹ ਦੇ ਉੱਤੇ ਕਿਉਂ ਤੁਰਿਆ। ਕਈਆਂ ਦੇ ਬੱਚੇ ਇਹ ਗੱਲ ਕਹਿੰਦੇ ਕਿ ਸਾਡੇ ਬਾਪ ਨੇ ਕੀ ਗੱਲ ਕਰ ਲਈ, ਤੇ ਕਈਆਂ ਦੀਆਂ ਧਰਮ ਪਤਨੀਆਂ ਇਹ ਗੱਲ ਕਹਿੰਦੀਆਂ ਕਿ ਭਾਈ ਸਾਡੇ ਸੱਧਰਾਂ ਦੇ ਸਾਥੀ ਕਿਵੇਂ ਤੁਰ ਗਏ ਆ। ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਨਹੀਂ ਹੋਇਆ। ਚਲੋ ਆ ਤਾਂ ਹੁਣ 15 ਕੁ ਦਿਨ ਦੇ ਲਈ ਮੀਡੀਆ ਦੇ ਕੋਲੇ ਤੇ 15-20 ਦਿਨ ਦੇ ਵਾਸਤੇ ਜਾਂ ਇੱਕ ਮਹੀਨੇ ਵਾਸਤੇ ਤੇ ਵਿਰੋਧੀ ਪਾਰਟੀਆਂ ਦੇ ਕੋਲੇ ਮੁੱਦਾ ਹੈਗਾ, ਪਰ ਬਾਅਦ ਦੇ ਵਿੱਚ ਹੋਰ ਕਿਸੇ ਥਾਂ ਤੇ ਮਰਨਗੇ। ਪੰਜਾਬੀ ਐਵੇਂ ਮਰਦੇ ਰਹਿਣਗੇ, ਕਿਉਂਕਿ ਨਾ ਕਦੇ ਪੰਜਾਬੀਆਂ ਨੇ ਪਰਵਾਹ ਕੀਤੀ ਹੈ ਵੀ ਸਾਡੀ ਜ਼ਿੰਦਗੀ ਕੀਮਤੀ ਆ, ਕਿਉਂਕਿ ਅਸੀਂ ਤਾਂ ਧੁੱਸ ਦੇ ਕੇ ਵਿੱਚ ਵੜਨਾ, ਠਾਹ ਕਰਕੇ ਵਿੱਚ ਵੱਜਦੇ ਹੁੰਨੇ ਆ, ਅਸੀਂ ਐਂ ਕਰ ਦਿੰਦੇ ਹੁੰਨੇ ਆ, ਦਾਰੂ ਪੀ ਕੇ ਐਂ ਕਰ ਦਿੰਦੇ ਹੁੰਨੇ ਆ, ਅਸੀਂ ਆਹ ਪੰਜਾਬੀ ਆ। ਉਹੋ ਜਿਹੀਆਂ ਸਰਕਾਰਾਂ, ਉਹੋ ਜਿਹਾ ਪ੍ਰਸ਼ਾਸਨ, ਉਹੋ ਜਿਹਾ ਪੁਲਿਸ ਤੰਤਰ, ਉਹੋ ਜਿਹੇ ਵੇਚਣ ਵਾਲੇ, ਉਹੋ ਜਿਹੇ ਪੀਣ ਵਾਲੇ। ਆਹ ਕੁਝ ਪਹਿਲਾਂ ਵੀ ਆਇਆ ਸਾਹਮਣੇ ਤੇ ਆਹ ਕੁਝ ਹੁਣ ਵੀ ਸਾਹਮਣੇ ਆਈ ਜਾਂਦਾ। ਇਹ 23 ਬੰਦੇ ਕਿਵੇਂ ਮਰੇ, ਹੁਣ ਸਵਾਲ ਇਹ ਆ। ਇਹਨਾਂ 23 ਬੰਦਿਆਂ ਦੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਸੱਥਰ ਵਿਛੇ ਆ, ਉਹਨਾਂ ਦੇ ਘਰਾਂ ਦੇ ਹਾਲ ਜਾ ਕੇ ਦੇਖੋ। ਉਹ ਪਤਾ ਕਿਵੇਂ ਹਾਲ, ਜਦੋਂ ਹੁਣ ਕਿਸੇ ਦੀ ਮੌਤ ਹੋ ਜਾਂਦੀ ਹੈ ਦਾਰੂ ਕਰਕੇ, ਮੀਡੀਆ ਉਹਦੇ ਘਰੇ ਪਹੁੰਚਦਾ। ਜਦੋਂ ਮੀਡੀਆ ਜਾ ਕੇ ਗੱਲਬਾਤ ਕਰਦਾ, ਭਾਵੇਂ ਧੀ ਪੁੱਤ ਨਾਲ ਕਰੇ, ਭਾਵੇਂ ਟੱਬਰ ਦੇ ਕਿਸੇ ਜੀਅ ਨਾਲ ਕਰੇ, ਭਾਵੇਂ ਪਿੰਡ ਦੇ ਕਿਸੇ ਜੀਅ ਨਾਲ ਕਰੇ, ਤੇ ਮਗਰਲੇ ਪਾਸੇ ਦ੍ਰਿਸ਼ ਆਉਂਦਾ ਹੁੰਦਾ ਨਾ ਸਾਹਮਣੇ, ਉਹਨਾਂ ਦੇ ਘਰਾਂ ਦੀਆਂ ਕੰਧਾਂ ਵੇਖ ਕੇ, ਉਹਨਾਂ ਦੇ ਘਰਾਂ ਦੀਆਂ ਫਰਸ਼ਾਂ ਵੇਖ ਕੇ, ਉਹਨਾਂ ਦੇ ਘਰ ਦੇ ਹਾਲਾਤ ਵੇਖ ਕੇ ਪਤਾ ਲੱਗਦਾ ਵੀ ਉਹ ਕਿਹੋ ਜਿਹੀ ਜ਼ਿੰਦਗੀ ਗੁਜ਼ਾਰਦੇ ਸਨ ਤੇ ਹੁਣ ਜਦੋਂ ਉਹ ਵੀ ਬੰਦਾ ਮਰ ਗਿਆ ਜਿਹੜਾ ਕਮਾਉਣ ਵਾਲਾ, ਹੁਣ ਇਹਨਾਂ ਦਾ ਕੀ ਬਣੂਗਾ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ 10-10 ਲੱਖ ਰੁਪਈਆ ਇੱਕ ਮ੍ਰਿਤਕ ਨੂੰ ਦੇਣ ਦਾ ਐਲਾਨ ਕਰਤਾ। ਦੋ ਪੁਲਿਸ ਅਧਿਕਾਰੀ ਹੁਣ ਤੱਕ ਸਸਪੈਂਡ ਕਰਤੇ ਆ। ਐਕਸਾਈਜ਼ ਡਿਪਾਰਟਮੈਂਟ ਦਾ ਈਟੀਓ ਵੀ ਕਹਿੰਦੇ ਜੀ ਫਾਰਗ ਕਰਤਾ, ਇੱਕ ਹੋਰ ਅਧਿਕਾਰੀ ਫਾਰਗ ਕਰਤਾ। ਇਹ ਗੱਲ ਕਹੀ ਗਈ ਆ ਕਿ ਇਹ ਦਿੱਲੀ ਤੱਕ ਤਾਰ ਜੁੜੇ ਆ। ਹੁਣ ਦੇਖੋ ਨਵੀਆਂ ਖੋਜਾਂ ਕੀ ਸਾਹਮਣੇ ਆ ਰਹੀਆਂ ਕਿ ਜਿਹੜੀ ਇਹ ਮਿਥੇਨੋਲ ਲੈ ਕੇ ਆਉਂਦੇ ਸੀ, ਇਹ ਆਨਲਾਈਨ ਕਰਦੇ ਸੀ ਬੁੱਕ, ਫਿਰ ਦਿੱਲੀ ਤੋਂ ਸਪਲਾਈ ਆਉਂਦੀ ਸੀ। ਇਹਦੇ ਵਿੱਚ ਜਿਹੜਾ ਸਾਹਿਬ ਸਿੰਘ ਆ ਉਹ ਕਿੰਗ ਪਿੰਨ ਆ। ਇਹਦੇ ਵਿੱਚ ਇੱਕ ਫਲਾਣਾ ਤੇ ਇੱਕ ਫਲਾਣੀ ਤੇ ਫਲਾਣਾ ਸਪਲਾਇਰ ਸੀ, ਫਲਾਣਾ ਲੋਕਲ ਸੀ, ਫਲਾਣਾ ਫਲਾਣੇ ਜ਼ਿਲ੍ਹੇ ਦਾ ਸੀ, ਫਲਾਣਾ ਫਲਾਣੇ ਸੂਬੇ ਦਾ ਸੀ। ਹੁਣ ਇਹ ਸਾਰੀਆਂ ਕਹਾਣੀਆਂ ਸਾਹਮਣੇ ਆਉਣ ਲੱਗ ਪਈਆਂ। ਪਰ ਇਹ ਕੋਈ ਪਰਸੋਂ ਜਾਂ ਚੌਥ ਦੇ ਤਾਂ ਦਾਰੂ ਵੇਚਦੇ ਨਹੀਂ ਸੀ ਥੈਲੀਆਂ ਦੇ ਵਿੱਚ ਬਣਾ ਕੇ, ਇਹ ਤਾਂ ਲੰਮੇ ਸਮੇਂ ਤੋਂ ਵਿਕਦੀ ਸੀ। ਇੱਕ ਉਦਾਹਰਨ ਦੇ ਤੌਰ ਤੇ ਤੁਸੀਂ ਕਦੇ ਇਉਂ ਸੋਚ ਕੇ ਦੇਖੋ ਕਿ ਤੁਸੀਂ ਆਹ ਕੁਝ ਕਰਨਾ, ਤੁਹਾਨੂੰ ਅੱਧੇ ਘੰਟੇ ਦੇ ਵਿੱਚ, 1 ਘੰਟੇ ਦੇ ਵਿੱਚ ਪੁਲਿਸ ਨੇ ਚੱਕ ਲੈਣਾ। ਜੇ ਮੈਂ ਆਹ ਹਰਕਤ ਕਰਾਂ, ਮੈਨੂੰ ਚੱਕ ਲੈਣਾ। ਪਰ ਮਜੀਠਾ ਖੇਤਰ ਦੇ ਵਿੱਚ, ਮਾਝਾ ਖੇਤਰ ਦੇ ਵਿੱਚ ਹਰ ਰੋਜ਼ ਦਾਰੂ ਵਿਕਦੀ ਆ, ਹਰ ਰੋਜ਼ ਲੋਕ ਪੀਂਦੇ ਆ, ਹਰ ਰੋਜ਼ ਲੋਕ ਮਰਦੇ, ਕਿਸੇ ਨੂੰ ਪਤਾ ਨਹੀਂ ਲੱਗਦਾ। ਪੁਲਿਸ ਵੀ ਨਾਲ ਮਿਲੀ ਆ, ਅਧਿਕਾਰੀ ਨਾਲ ਮਿਲੇ ਆ, ਮਾਰਨ ਵਾਲੇ ਮਿਲੇ ਆ ਤੇ ਮਰਨ ਵਾਲਿਆਂ ਨੂੰ ਪਤਾ ਨਹੀਂ ਵੀ ਭਾਈ ਜਿਹੜੀ ਇਹ ਘੁੱਟ ਪੀਂਦੇ ਆ, ਇਹਦੇ ਨਾਲ ਦਿਸਣੋਂ ਬੰਦ ਹੋ ਜਾਣਾ ਕਿ ਬੋਲਣੋਂ ਬੰਦ ਹੋ ਜਾਣਾ, ਸਰੀਰ ਚੱਲਣੋਂ ਬੰਦ ਹੋ ਜਾਣਾ ਕਿ ਸਾਹਾਂ ਦੀ ਡੋਰ ਟੁੱਟ ਜਾਣੀ ਆ, ਸਾਹ ਬੰਦ ਹੋ ਜਾਣੇ ਆ। ਆ ਮੇਰੇ ਕੋਲ ਰਿਪੋਰਟ ਆ ਵੀ ਅੱਜ ਤੱਕ ਹੋਇਆ ਕੀ ਕੀ ਆ। 1978 ਤੋਂ ਲੈ ਕੇ ਹੁਣ ਤੱਕ ਪੂਰੇ ਭਾਰਤ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ 17 ਹਾਦਸੇ ਵਾਪਰੇ ਜੀ, ਲਗਭਗ ਲਗਭਗ ਕਹਿੰਦੇ ਜਿਹੜੇ ਵੱਡੇ ਹਾਦਸੇ ਆ। ਗੁਜਰਾਤ ਪਹਿਲੇ ਨੰਬਰ ਦੇ ਉੱਤੇ ਜ਼ਹਿਰੀਲੀ ਦਾਰੂ ਪੀਣ ਦੇ ਕਰਕੇ ਮੌਤਾਂ ਦੇ ਮਾਮਲੇ 'ਚ, ਪੰਜਾਬ ਦੂਜੇ ਨੰਬਰ ਦੇ ਉੱਤੇ ਆਇਆ। 2302 ਮੌਤਾਂ ਹੁਣ ਤੱਕ ਪਿਛਲੇ 17 ਹਾਦਸਿਆਂ ਦੇ ਵਿੱਚ ਹੋਈਆਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ। ਗੁਜਰਾਤ ਦੇ ਵਿੱਚ ਪਹਿਲੇ ਨੰਬਰ ਦੀ ਗੱਲ ਤਾਂ ਕਰਦੇ ਆ ਵੀ 1987 ਦੇ ਵਿੱਚ ਜ਼ਹਿਰੀਲੀ ਦਾਰੂ ਪੀਣ ਕਰਕੇ ਇੱਥੇ ਲੋਕਾਂ ਦੀ ਮੌਤ ਹੋਈ, 200 ਤੋਂ ਵੱਧ ਲੋਕਾਂ ਦੀ ਮੌਤ ਹੋਈ ਆ। ਫਿਰ ਗੱਲ ਪੰਜਾਬ ਦੀ ਕਰੀਏ, 2020 ਦੇ ਵਿੱਚ 121 ਜਾਨਾਂ ਗਈਆਂ ਪੰਜਾਬੀਆਂ ਦੀਆਂ ਮਾਝਾ ਖੇਤਰ ਦੇ ਵਿੱਚ, ਉਹ ਵੀ ਸਾਡੇ ਪੰਜਾਬ ਦੇ ਸੀ, ਗੁਜਰਾਤੀ ਵੀ ਸਾਡੇ ਆਪਣੇ ਹੀ ਆ। ਫਿਰ ਉਸ ਤੋਂ ਬਾਅਦ ਤੁਸੀਂ ਪਿਛਲੇ ਸਾਲ ਦੀ ਗੱਲ ਕਰ ਲਓ 2024 ਦੀ, 20 ਲੋਕਾਂ ਦੀ ਜਾਨ ਗਈ ਆ ਦਿੜਬਾ ਤੇ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ, ਜਿਨ੍ਹਾਂ ਨੇ ਦਾਰੂ ਪੀਤੀ, ਜਿਨ੍ਹਾਂ ਨੇ ਜ਼ਹਿਰੀਲੀ ਦਾਰੂ ਪੀਤੀ, ਜਿਨ੍ਹਾਂ ਨੇ ਸਸਤੀ ਦਾਰੂ ਪੀਤੀ ਤੇ ਭਾਈ ਉਹ ਲੋਕ ਮਰ ਗਏ। ਜਦੋਂ ਦਿੜਬੇ ਵੱਲ ਮਰੇ ਸੀ ਉਦੋਂ ਵੀ 2 ਕੁ ਮਹੀਨੇ ਰੌਲਾ ਪਿਆ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ 2020 ਦੇ ਵਿੱਚ ਜਦੋਂ 121 ਜਾਨਾਂ ਗਈਆਂ ਉਦੋਂ ਵੀ ਮਹੀਨਾ ਖੰਡ ਰੌਲਾ ਪਿਆ। ਹੁਣ ਵੀ 15-20 ਦਿਨ ਮਹੀਨਾ ਰੌਲਾ ਪੈਣਾ, ਬਾਅਦ ਦੇ ਵਿੱਚ ਗੱਲ ਖਤਮ ਹੋ ਜਾਣੀ ਆ। ਨਾ ਪੀਣ ਵਾਲਿਆਂ ਨੇ ਹਟਣਾ, ਨਾ ਪਿਲਾਉਣ ਵਾਲਿਆਂ ਨੇ ਹਟਣਾ। ਇਹ ਬੰਦੇ ਅੰਦਰ ਹੋ ਜਾਣਗੇ, ਇਹ ਫੇਰ ਬਾਹਰ ਆ ਜਾਣੇ ਆ, ਇਹਨਾਂ ਦੀ ਥਾਂ ਤੇ ਕੋਈ ਹੋਰ ਹੋਊਗਾ, ਕੋਈ ਟੱਬਰ ਦਾ ਜੀ ਸਾਹਮਣੇ ਆ ਜਾਣਾ। ਪਰ ਮੈਂ ਹੈਰਾਨ ਹੋ ਗਿਆ, ਦੂਜਿਆਂ ਦੇ ਘਰਾਂ ਦੇ ਵਿੱਚ ਸੱਥਰ ਵਿਛਾਉਣ ਵਾਲੇ ਲੋਕਾਂ ਦੇ ਘਰ ਦੇ ਵਿੱਚ ਆਪ ਕਿਵੇਂ ਵਿਛਦੇ ਆ। ਇਹ ਜਿਹੜੇ ਫੜੇ ਗਏ ਆ, ਹੁਣ ਪਹਿਲੇ ਪੂਰ ਦੇ ਵਿੱਚ ਫੜੇ ਗਏ ਆ ਮਜੀਠਾ ਕਾਂਡ ਦੇ ਵਿੱਚ, ਇਹਦੇ ਵਿੱਚ ਇੱਕ ਔਰਤ ਆ ਜਿਹੜੀ ਜੀ, ਮੇਰਾ ਖਿਆਲ ਉਹਦਾ ਨਾਂ ਨਿੰਦਰ ਕੌਰ ਆ। ਨਿੰਦਰ ਕੌਰ ਤੇ ਉਹਦਾ ਘਰ ਵਾਲਾ ਜਿਹੜਾ ਤਾਰੂ ਸਿੰਘ, ਇਹ ਦੋਵੇਂ ਜਾਣੇ ਮਿਲ ਕੇ ਕਹਿੰਦੇ ਦਾਰੂ ਵੇਚਣ ਦਾ ਕੰਮ ਕਰਦੇ ਆ। ਨਿੰਦਰ ਕੌਰ ਫੜੀ ਗਈ ਆ, ਤਾਰੂ ਸਿੰਘ ਇਹੀ ਜ਼ਹਿਰੀਲੀ ਦਾਰੂ ਪੀਣ ਕਰਕੇ ਮਰ ਗਿਆ ਹੁਣ। ਤੇ ਮਤਲਬ ਇਹ ਹੈ ਜੇਕਰ ਤੁਸੀਂ ਦੂਜਿਆਂ ਨੂੰ ਮਾਰਦੇ ਫਿਰ ਆਪ ਵੀ ਜਿਉਂਦੇ ਨਹੀਂ ਰਹਿੰਦੇਗੇ। ਪਰ ਹੁਣ ਚਲੋ ਇਹ ਤਾਂ ਹੋ ਗਈ ਆਪਣੀਆਂ ਜਿਹੜੀਆਂ ਸਧਾਰਨ ਗੱਲਾਂ ਵੀ ਭਾਈ ਆਪੇ ਮਹਾਰਾਜ ਭਲੀ ਕਰੂਗਾ, ਆਪੇ ਐਂ ਹੋਊਗਾ, ਫਲਾਂ ਹੋਊਗਾ, ਢੀਂ ਹੋਊਗਾ। ਪਰ ਸਾਡੀਆਂ ਸਰਕਾਰਾਂ ਕੀ ਕਰਦੀਆਂ? ਇਹ ਉਹ ਵੇਲਾ ਜਦੋਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਹ ਉਹ ਵੇਲਾ ਜਦੋਂ ਹਰ ਰੋਜ਼ ਤਸਕਰ ਅੰਦਰ ਜਾਂਦੇ ਹਨ, ਇਹ ਉਹ ਵੇਲਾ ਜਦੋਂ ਹਰ ਰੋਜ਼ ਨਸ਼ੇ ਕਰਨ ਵਾਲੇ ਵੀ ਫੜੇ ਜਾਂਦੇ ਹਨ, ਇਹ ਉਹ ਵੇਲਾ ਜਦੋਂ ਬੁਲਡੋਜ਼ਰ ਚੱਲਦੇ ਹਨ, ਇਹ ਉਹ ਵੇਲਾ ਜਦੋਂ ਜੇਸੀਬੀ ਮਸ਼ੀਨਾਂ ਥਾਂ ਥਾਂ ਤੇ ਜਾਂਦੀਆਂ, ਪੀਲਾ ਪੰਜਾ ਚਲਾ, ਐਸੇ ਹੁਆ ਵੈਸੇ ਹੁਆ, ਹਿੰਦੀ ਅਖਬਾਰਾਂ ਦੇ ਵਿੱਚ ਵੀ ਆਉਂਦਾ, ਜਦੋਂ ਅੰਗਰੇਜ਼ੀ ਅਖਬਾਰਾਂ ਦੇ ਵਿੱਚ ਵੀ ਥਾਵਾਂ ਮੱਲੀਆਂ, ਫਿਰ ਇਹ ਕਿਵੇਂ ਵਿਕੀ ਜਾਂਦਾ? ਇਹ ਮੈਂ ਪੂਰੀ ਅੱਜ ਕਹਾਣੀ ਪੜ੍ਹੀ ਵੀ ਭਾਈ ਮਿਥੇਨੋਲ ਆਉਂਦਾ, ਫਿਰ ਉਹਨੂੰ ਵੱਖ-ਵੱਖ ਕੈਨੀਆਂ ਦੇ ਵਿੱਚ, ਬੋਤਲਾਂ ਦੇ ਵਿੱਚ ਬੰਦ ਕਰਕੇ ਵੱਖ-ਵੱਖ ਥਾਵਾਂ ਤੇ ਪਹੁੰਚਾਇਆ ਜਾਂਦਾ। ਫਿਰ ਲੋਕਲ ਬੰਦਿਆਂ ਦੇ ਕੋਲੇ ਜਿਹੜੇ ਘਰਾਂ ਦੇ ਵਿੱਚ ਸ਼ਰਾਬ ਬਣਾਉਣ ਦਾ ਕੰਮ ਕਰਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾਈ ਜਾਂਦੀ ਮਿਥੇਨੋਲ। ਉਹ ਪਾਣੀ ਦੇ ਵਿੱਚ ਮਿਲਾ ਮਿਲਾ ਕੇ ਜ਼ਹਿਰੀਲੀ ਦਾਰੂ ਬਣਾ ਬਣਾ ਕੇ ਵੇਚੀ ਜਾਂਦੇ ਆ। ਤੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਦਿਹਾੜੀਦਾਰ ਕਾਮੇ ਆ, ਜਿਹੜੇ ਗਰੀਬ ਬੰਦੇ ਆ, ਜਿਨ੍ਹਾਂ ਨੂੰ ਸਿਰ ਘੁਮਾਉਣ ਦੀ ਆਦਤ ਆ, ਉਹ ਆਪਣੀਆਂ ਬਾਟੀਆਂ, ਆਪਣੀਆਂ ਗਲਾਸੀਆਂ ਲੈ ਕੇ ਇਹਨਾਂ ਘਰਾਂ ਦੇ ਵਿੱਚ ਜਾਂਦੇ ਆ ਜਿੱਥੇ ਕਿ ਵਿਕਦੀ ਹੈ ਦਾਰੂ। ਉਹ ਉੱਥੇ ਹੀ ਬੈਠ ਕੇ ਪੈਗ ਲਾ ਕੇ ਤੇ ਵਾਪਸ ਮੁੜ ਆਉਂਦੇ ਵੀ 20 ਦਾ ਪੈਗ, 25 ਦਾ ਪੈਗ, 30 ਦਾ ਪੈਗ, ਇਸ ਤਰੀਕੇ ਦੇ ਨਾਲ। ਜਿਵੇਂ 5-5 10-10 ਰੁਪਈਏ ਦੀ ਲੱਸੀ ਦੀ ਥੈਲੀ ਹੁੰਦੀ ਆ, 15-15 20-20 ਰੁਪਈਆਂ ਦੀ ਤਾਂ ਥੈਲੀ ਮਿਲਦੀ ਅੱਜ ਕੱਲ੍ਹ ਇਦਾਂ, ਜੇ ਲੋਕ ਕਿਸੇ ਨੇ ਘਰੇ ਲਿਜਾ ਕੇ ਪੀਣੀ ਆ।
ਭਾਈ ਜ਼ਹਿਰਾਂ ਵਿਕ ਰਹੀਆਂ, ਜ਼ਹਿਰਾਂ ਪੀ ਰਹੇ ਆ, ਮਰ ਰਹੇ ਆ, ਫਿਰ ਜ਼ਹਿਰੀਲੇ ਬਿਆਨ ਪੜ੍ਹ ਰਹੇ ਆ, ਬਸ ਆਹ ਕੁਛ ਆ। ਇਹ ਪੰਜਾਬੀ ਪੰਜਾਬੀ ਨੂੰ ਮਾਰ ਰਿਹਾ ਤੇ ਪੰਜਾਬੀ ਪੰਜਾਬੀ ਨੂੰ ਕੋਲੇ ਖੜ੍ਹ ਕੇ ਮਰਵਾ ਰਿਹਾ। ਇਹਦਾ ਮਤਲਬ ਇਹ ਵੀ ਆ, ਸਰਕਾਰਾਂ ਬੇਸ਼ੱਕ ਕੋਈ ਕਾਂਗਰਸ ਦੀ ਸਰਕਾਰ ਵੀ ਉਹੋ ਜਿਹੀ, ਹੁਣ ਵਾਲੀ ਵੀ ਉਹੋ ਜਿਹੀ, ਇਹਦੇ ਤੋਂ ਇਹ ਪਤਾ ਲੱਗਦਾ ਜੇ 2020 ਦੇ ਵਿੱਚ ਮਰੇ ਸੀ, ਅੱਜ ਵੀ ਮਰੇ ਆ। ਜੇ 2024 ਦੇ ਵਿੱਚ ਮਰੇ ਸੀ, ਉਦੋਂ ਵੀ ਅੱਜ ਵਾਲੀ ਸਰਕਾਰ ਸੀ, ਅੱਜ ਵੀ ਮਰੇ ਆ। ਉਸ ਤੋਂ ਪਿਛਲੀਆਂ ਸਰਕਾਰਾਂ ਮੌਕੇ ਵੀ ਮਰਦੇ ਆ। ਹੁਣ ਕੋਈ ਕਹੀ ਜਾਂਦਾ ਮਜੀਠਾ ਖੇਤਰ ਆ, ਦੇਖੋ ਜੀ ਇਸ ਕਰਕੇ ਐ ਹੋਣਾ ਹੀ ਸੀ। ਜਦੋਂ ਦਿੜਬਾ ਦੇ ਵਿੱਚ ਹੋਇਆ ਸੀ ਉਦੋਂ ਵੀ ਤਾਂ ਲੋਕ ਹੀ ਮਰੇ ਸੀ। ਹੁਣ 23 ਮਰੇ ਆ, ਉਦੋਂ 20 ਮਰੇ ਸੀ। ਇਹ 23 ਕਿਤੇ 25 ਨਾ ਹੋ ਜਾਣ, ਡਰ ਤਾਂ ਇਸ ਗੱਲ ਦਾ। ਪਰ ਸਿਆਸੀ ਲੋਕ ਆ ਜਿਹੜੇ, ਉਹ ਕਰਦੇ ਕੀ ਕੀ ਆ, ਸਵਾਲ ਇਹ ਆ। ਜੇ ਅੱਜ ਉੱਥੇ ਪੁਲਿਸ ਅਨਾਉਂਸਮੈਂਟ ਕਰਵਾ ਰਹੀ ਆ, ਅੱਜ ਉੱਥੇ ਗੁਰੂ ਘਰਾਂ ਦੇ ਵਿੱਚ ਹੋਕੇ ਦਿੱਤੇ ਜਾ ਰਹੇ ਆ, ਗਲੀਆਂ 'ਚ ਹੋਕੇ ਦਿੱਤੇ ਜਾ ਰਹੇ ਆ, ਜ਼ਹਿਰੀਲੀ ਦਾਰੂ ਤੋਂ ਬਚੋ, ਕਿਸੇ ਦੇ ਘਰ ਦੇ ਵਿੱਚ ਜਾ ਕੇ ਸ਼ਰਾਬ ਨਾ ਪੀਓ, ਨਕਲੀ ਦਾਰੂ ਤੋਂ ਬਚੋ, ਆਪਣੀ ਜ਼ਿੰਦਗੀ ਬਚਾਓ, ਤੇ ਆਪਾਂ ਪਹਿਲਾਂ ਲੋਕਾਂ ਨੂੰ ਅਵੇਅਰ ਕਿਉਂ ਨਹੀਂ ਕੀਤਾ ਗਾ? ਸਵਾਲ ਇਹ ਵੀ ਆ। ਆਪਾਂ ਤਾਂ ਇਹ ਗੱਲ ਕਹਿੰਦੇ ਕਿ ਭਾਈ ਪੰਜਾਬ ਆ ਜਿਹੜਾ ਉਹ ਨਸ਼ਾ ਮੁਕਤ ਹੋ ਚੁੱਕਿਆ ਹੈ। ਆਹ ਦੇਖ ਲਓ ਹੋ ਗਿਆ ਜੀ, ਇਹ ਨਸ਼ਾ ਮੁਕਤੀ ਦੇ ਚਾਅ ਦੇ ਵਿੱਚ ਮਤਲਬ 23 ਬੰਦੇ ਮਰ ਗਏ ਆ। ਮਤਲਬ ਇਹ ਹੈ ਜੀ ਕਿ ਪੰਜਾਬ ਦੇ ਵਿੱਚ ਜੋ ਗੱਲ ਕਹੀ ਜਾਂਦੀ ਆ ਉਵੇਂ ਹੁੰਦੀ ਨਹੀਂ। ਉਡੀਕ ਕਰੋ ਕਿ ਪੰਜਾਬ ਦੇ ਵਿੱਚ ਹੋਰ ਮਰਨਗੇ, ਕਿਉਂਕਿ ਪੰਜਾਬੀ ਇੰਨੇ ਸਿਆਣੇ ਨਹੀਂ ਆ। ਪੰਜਾਬੀ ਇੱਕ ਦੂਜੇ ਵਿੱਚ ਵੱਜਣ ਨੂੰ ਕਾਹਲੇ ਆ, ਪੰਜਾਬੀ ਸਮਝਾਉਣ ਨੂੰ ਕਾਹਲੇ ਆ, ਸਮਝਣ ਨੂੰ ਕਾਹਲੇ ਨਹੀਂ ਆ। ਉਡੀਕ ਕਰੋ, ਸਿਆਸੀ ਪਾਰਟੀਆਂ ਇਵੇਂ ਹੀ ਕਰਦੀਆਂ ਰਹਿਣਗੀਆਂ। ਉਡੀਕ ਕਰੋ, ਜਿਹੜੇ ਵੇਚਣ ਵਾਲੇ ਆ ਉਹਨਾਂ ਦੇ ਘਰ ਕਈ ਮੰਜ਼ਲਾ ਬਣੀ ਜਾਣੇ ਆ, ਉਹਨਾਂ ਦੇ ਘਰ ਦੇ ਤੋਰੀ ਫੁਲਕੇ ਵਧੀਆ ਚੱਲੀ ਜਾਣੇ ਆ, ਲੋਕਾਂ ਦੇ ਘਰਾਂ ਵਿੱਚ ਸੱਥਰ ਵਿਛੀ ਜਾਣੇ ਆ। ਉਡੀਕ ਕਰੋ, ਸਿਆਸਤ ਇਵੇਂ ਚਮਕਣੀ ਆ। ਉਡੀਕ ਕਰੋ, ਜਦੋਂ ਘਟਨਾ ਵਾਪਰ ਗਈ ਉਦੋਂ 15-20 ਦਿਨ ਦੇ ਲਈ ਐਕਸ਼ਨ ਲਿਆ ਜਾਊਗਾ। ਉਡੀਕ ਕਰੋ ਵੀ ਜਿਹੜਾ ਇਹ ਐਕਸ਼ਨ ਹੁਣ ਲਿਆ ਗਿਆ, ਇਹਦੇ ਬਾਰੇ ਸ਼ਾਇਦ ਕੋਈ ਨਾ ਕੋਈ ਸਿਰੇ ਦੇ ਉੱਤੇ ਗੱਲ ਪਹੁੰਚ ਜੇ ਵੀ ਭਾਈ ਅਸੀਂ ਇਸ ਗੱਲ ਤੋਂ ਆਹ ਵੀ ਕਰਤੀ ਆ, ਆਹ ਵੀ ਬੰਦਾ ਫੜ ਲਿਆ। ਹੁਣ ਤੁਹਾਨੂੰ ਕਿੰਨੀ ਛੇਤੀ ਪਤਾ ਲੱਗ ਰਿਹਾ, ਆਹ ਕਿੰਗ ਪਿੰਨ ਸੀ, ਇਹਦੇ ਨਾਲ ਇਹਦਾ ਸੰਬੰਧ ਸੀ, ਉਹਦੇ ਨਾਲ ਇਹਦਾ ਸੰਬੰਧ ਸੀ, ਇਹਦੇ ਨਾਲ ਆਹ ਸੰਬੰਧ ਸੀ, ਇਹਨੇ ਆਹ ਖੁਲਾਸਾ ਕਰਤਾ, ਫੜ ਕੇ ਇਹਦੇ ਕੋਲੋਂ ਆਹ ਜਾਣਕਾਰੀ ਲੈ ਲਈ। ਪਹਿਲਾਂ ਆਪਾਂ ਕਿੱਥੇ ਗਏ ਸੀ, ਸੁੱਤੇ ਕਿੱਥੇ ਪਏ ਸੀ? ਸੋ ਅੱਜ ਭਾਈ ਮਜੀਠਾ ਦੇ ਆਲੇ ਦੁਆਲੇ ਦੇ ਪਿੰਡ ਜਿਹੜੇ ਪਤਾਲਪੁਰੀ ਆ, ਥਰੀਏ ਵਾਲਾ, ਭੰਗਾਲੀ ਕਲਾਂ, ਤਲਵੰਡੀ ਖੁੰਮਣਾ, ਭੰਗਵਾਂ ਤੇ ਕਈ ਹੋਰ ਪਿੰਡ ਆ ਜਿਹੜੇ, ਉਹ ਇਸ ਵੇਲੇ ਮੀਡੀਆ ਦੇ ਚਰਚਾ ਦੇ ਵਿੱਚ ਆਏ ਆ। ਕੱਲ੍ਹ ਨੂੰ ਤੁਹਾਡਾ ਪਿੰਡ ਵੀ ਚਰਚਾ ਦੇ ਵਿੱਚ ਹੋ ਸਕਦਾ। ਜੇ ਤੁਹਾਡੇ ਪਿੰਡ ਦੇ ਵਿੱਚ ਵੀ ਦਾਰੂ ਵੇਚਣ ਵਾਲੇ ਤੇ ਪੀਣ ਵਾਲੇ ਇਸ ਤਰੀਕੇ ਦੇ ਆ, ਫਿਰ ਇਵੇਂ ਹੋਊਗਾ। ਬਹੁਤ ਸਾਰੀਆਂ ਪਿੰਡਾਂ ਜਿਹੜੀਆਂ ਸੁਚੱਜੇ ਕੰਮਾਂ ਵਾਲੀਆਂ, ਉਹਨਾਂ ਨੇ ਹੁਣ ਤੱਕ ਮਤੇ ਪਾਸ ਕੀਤੇ ਆ ਕਿ ਜੇਕਰ ਸਾਡੇ ਪਿੰਡ ਦੇ ਵਿੱਚ ਕੋਈ ਦਾਰੂ ਜਾਂ ਕੋਈ ਵੀ ਨਸ਼ਾ ਵੇਚੂਗਾ ਜਾਂ ਕੋਈ ਵੀ ਨਸ਼ਾ ਖਰੀਦੂਗਾ, ਵਰਤੂਗਾ, ਤੇ ਭਾਈ ਅਸੀਂ ਪਿੰਡ ਦੀ ਪੰਚਾਇਤ ਨੇ ਉਹਦੇ ਪਿੱਛੇ ਨਹੀਂ ਜਾਣਾ। ਬਹੁਤ ਚੰਗੀ ਗੱਲ ਆ। ਪਰ ਮੈਂ ਹੁਣੇ ਹੁਣੇ ਇੱਕ ਰਿਪੋਰਟ ਪੜ੍ਹ ਕੇ ਹਟਿਆ, ਰਣਸੀਂਹ ਕਲਾਂ ਪਿੰਡ ਆ ਮੋਗਾ ਦੇ ਵਿੱਚ, ਉਸ ਪਿੰਡ ਦੇ ਸਰਪੰਚ ਮਿੰਟੂ ਨੇ ਇਹ ਗੱਲ ਕਹੀ ਕਿ ਸਾਡੀ ਪੰਚਾਇਤ ਨੇ ਬੜਾ ਸੋਹਣਾ ਉਪਰਾਲਾ ਕੀਤਾ। ਉਹਨੇ ਇਹ ਗੱਲ ਕਹੀ ਵੀ ਜੇਕਰ ਪਿੰਡ ਦੇ ਵਿੱਚ ਕੋਈ ਵੀ ਪਰਿਵਾਰ, ਕੋਈ ਟੱਬਰ ਨਸ਼ਾ ਮੁਕਤ ਮੁਕੰਮਲ ਹੋਊਗਾ, ਨਾ ਬੀੜੀ, ਨਾ ਸਿਗਰਟ, ਨਾ ਦਾਰੂ, ਨਾ ਜਰਦਾ, ਨਾ ਭੁੱਕੀ, ਨਾ ਫੀਮ, ਨਾ ਚਿੱਟਾ, ਨਾ ਕੋਈ ਗਾਂਜਾ, ਨਾ ਕੋਈ ਵੀ ਨਸ਼ਾ ਕਰੂਗਾ, ਉਹਨੂੰ ਭਾਈ ਪੰਚਾਇਤ ਦੇ ਵੱਲੋਂ ਪਿੰਡ ਦੇ ਉਸ ਘਰ ਨੂੰ, ਉਸ ਪਰਿਵਾਰ ਨੂੰ 11,000 ਰੁਪਇਆ ਇਨਾਮ ਦੇਵਾਂਗੇ। ਜੇ ਕੋਈ ਨਸ਼ਾ ਕਰਦਾ, ਉਹਦਾ ਪੰਚਾਇਤੀ ਤੌਰ ਦੇ ਉੱਤੇ ਇਲਾਜ ਕਰਾਵਾਂਗੇ।
ਉਹਨੂੰ ਜਿਹੜਾ ਮੁੰਡਾ ਕੁੜੀ ਇਲਾਜ ਕਰਵਾਊਗਾ, ਉਹਨੂੰ 1100 ਰੁਪਈਆ ਮਹੀਨੇ ਦਾ ਉਹਦੀ ਡਾਈਟ ਵਾਸਤੇ, ਖਾਣ ਪੀਣ ਵਾਸਤੇ ਦੇਵਾਂਗੇ। ਆਹ ਵੀ ਉਪਰਾਲੇ ਹੁੰਦੇ ਆ। ਇੱਕ ਉਹ ਲੋਕ ਆ ਜਿਹੜੇ ਕਿ ਆਹ ਉਪਰਾਲੇ ਕਰਦੇ ਆ, ਇੱਕ ਉਹ ਲੋਕ ਵੀ ਪੰਜਾਬੀ ਆ ਜਿਹੜੇ ਕਿ ਦਾਰੂ ਵੇਚ ਕੇ ਘਰਾਂ ਵਿੱਚ ਸੱਥਰ ਵਿਛਾਉਂਦੇ ਆ। ਮਰ ਸਭ ਨੇ ਜਾਣਾ, ਸਰਕਾਰਾਂ ਤੁਰ ਜਾਣੀਆਂ। ਆ ਕਿੰਨਾ ਕੁ ਆਪਾਂ ਚੇਤੇ ਕਰਦੇ, ਆਪਾਂ ਨੂੰ ਪੰਜਾਬ ਦੇ ਕੁੱਲ ਪੰਜ ਮੁੱਖ ਮੰਤਰੀ ਚੇਤੇ ਹੈਗੇ ਆ? ਨਹੀਂ ਚੇਤੇ ਨਾ, ਤੇ ਰਹਿਣੇ ਅੱਜ ਵੇਲੇ ਵੀ ਨਹੀਂ ਚੇਤੇ। ਤੇ ਹਾਲਾਤ ਕੀ ਬਣੇ ਪਏ ਆ। ਲੋਕਾਂ ਨੂੰ ਬੇਨਤੀ ਆ ਕਿ ਮਰਨੋਂ ਤੁਸੀਂ ਆਪ ਵੀ ਬਚੋ, ਤੁਸੀਂ ਆਪ ਮੌਤ ਨੂੰ ਗਲ ਨਾਲ ਲਾਉਂਦੇ ਹੋ। ਸਾਨੂੰ ਸਰਕਾਰਾਂ ਦੇ ਉੱਤੇ ਦੁੱਖ ਆ, ਗੁੱਸਾ, ਪਰ ਤੁਹਾਨੂੰ ਆਪਦਾ ਟੱਬਰ ਹੀ ਨਹੀਂ ਕਦੇ ਦਿਸਿਆ। ਤੁਹਾਨੂੰ ਨਾ ਆਪਦੀ ਮਾਂ ਦਿਸਦੀ, ਨਾ ਭੈਣ ਦਿਸਦੀ, ਨਾ ਪੁੱਤ ਦਿਸਦਾ, ਨਾ ਘਰ ਦਿਸਦਾ, ਨਾ ਹਾਲਾਤ ਦਿਸਦੇ ਆ। ਬਾਅਦ ਦੇ ਵਿੱਚ ਮੀਡੀਆ ਵੀ ਡੌਂਡੀ ਪਿੱਟਦਾ ਵੀ ਭਾਈ ਇਹਨਾਂ ਦੇ ਬਾਰੇ ਬਣੂਗਾ ਕੀ, ਤੁਸੀਂ ਆਪ ਵੀ ਨਹੀਂ ਸੋਚਿਆ। ਕੋਈ ਕਿਸੇ ਨੂੰ ਢਾਹ ਕੇ ਨਸ਼ਾ ਨਹੀਂ ਕਰਵਾਉਂਦਾ, ਆਪ ਬਚਣ ਦੀ ਕੋਸ਼ਿਸ਼ ਕਰੋ ਤੇ ਸਰਕਾਰ ਨੂੰ ਕੋਈ ਲੋੜ ਨਹੀਂ ਆ। ਇਹ ਤਾਂ 4 ਦਿਨ ਦਾ ਡਰਾਮਾ, ਬਾਅਦ ਦੇ ਵਿੱਚ ਗੱਲ ਫਿਰ ਉੱਥੇ ਹੀ ਆ ਜਾਣੀ ਆ। ਆਪਣੀ ਜ਼ਿੰਦਗੀ ਆਪ ਬਚਾਉਣ ਦੀ ਕੋਸ਼ਿਸ਼ ਕਰੀਏ।